ਉਸ ਮੋੜ ਤੇ ਟੱਕਰਾਂਗੇ, ਤੂੰ ਚੜ੍ਹ ਹਾਥੀ ਭਾਵੇਂ ਚੜ੍ਹ ਘੋੜੇ, ਅਸੀਂ ਰਾਹ ਜੋੜੇ ਤੈਥੋਂ ਵੱਧ ਟੱਕਰਾਂਗੇ।
ਸਿੱਧੂ ਠੀਕ ਹੈ, ਲਾਭ ਹੀਰੇ ਦਾ ਫੈਨ ਸੀ, ਮੈਂ ਵੀ ਬਹੁਤ ਪਿਆਰ ਕਰਦਾ ਸੀ ਸਿੱਧੂ ਨੂੰ।
ਆਲ ਟਾਈਮ ਫੇਵਰਟ ਜਿਹੜਾ ਸਿੰਗਰ ਹੈ ਜੀ, ਉਹ ਲਾਭ ਹੀਰਾ ਰਿਹਾ ਜੀ।
ਉਹ ਬਹੁਤ ਵੱਡਾ ਹਸਤਾਖਰ ਇੱਕ ਗਾਣੇ ਦੇ ਵਿੱਚ ਕਰਕੇ ਗਏ ਹੈ, ਪੰਜ ਸੱਤ ਕਿੱਲਿਆਂ 'ਚ ਟੈਂਟ ਲੱਗੂਗਾ, ਉੱਤੋਂ ਲਾਭ ਹੀਰੇ ਦਾ ਅਖਾੜਾ ਲੱਗਣਾ।
ਹੀਰੇ ਦਾ ਅਖਾੜਾ ਲੱਗਣਾ।
ਸਿੱਧੂ ਹੋਰ ਆ ਗਿਆ, ਛੋਟੇ ਭਰਾ ਦਾ ਜਨਮ ਹੋਇਆ ਉਸ ਘਰ 'ਚ, ਉਸ ਮਾਂ-ਬਾਪ ਨੂੰ ਦੁਬਾਰਾ ਫਿਰ ਮੈਂ ਮੁਬਾਰਕ ਦਿੰਦੇ ਵੀ ਅੱਛੇ ਜਿਹੇ ਨਹੀਂ ਲੱਗਦੇ, ਪਰ ਮੁਬਾਰਕਾਂ ਨੇ, ਸਿੱਧੂ ਦੁਬਾਰਾ ਆ ਗਿਆ।
ਅਸੀਂ ਅ, ਦੇਖਦੇ ਹਾਂ ਨਾ ਕਿ ਜਿਨ੍ਹਾਂ ਦੇ ਲੋਕ ਫੈਨ ਨੇ ਨਾ, ਜਿਨ੍ਹਾਂ ਦੇ ਉਹ ਤੁਹਾਡੇ ਫੈਨ ਨੇ। ਸਿੱਧੂ ਮੂਸੇਵਾਲਾ ਮਰਹੂਮ ਜੋ ਇਸ ਦੁਨੀਆ 'ਚ ਨਹੀਂ ਰਹੇ, ਅਸੀਂ ਇੱਕ ਵੀਡੀਓ ਬੜਾ ਵਾਇਰਲ ਹੋਇਆ ਜਿਸ ਦੇ ਵਿੱਚ ਅਸੀਂ ਸ਼ਾਇਦ ਸਿੱਧੂ ਨੂੰ ਬਹੁਤ ਘੱਟ ਦੇਖਿਆ ਹੋਊਗਾ ਕਿ ਉਹ ਨੱਚ ਰਹੇ ਹੋਣ, ਪਰ ਉਹ ਤੁਹਾਡੀ ਆਵਾਜ਼ ਸੀ, ਉਹ ਤੁਹਾਨੂੰ ਗੁਰੂ ਮੰਨਦੇ ਸੀ। ਅੱਜ ਉਹ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਬਾਰੇ ਕੀ ਕਹਿਣਾ?
ਸਿੱਧੂ ਇੱਕ ਨੌਜਵਾਨ ਮੌਤ ਨਾ ਭੁੱਲਣ ਵਾਲਾ ਉਹ ਵਿਛੋੜਾ ਜਿਹੜਾ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ। ਸਿੱਧੂ ਠੀਕ ਹੈ, ਲਾਭ ਹੀਰੇ ਦਾ ਫੈਨ ਸੀ, ਮੈਂ ਵੀ ਬਹੁਤ ਪਿਆਰ ਕਰਦਾ ਸੀ ਸਿੱਧੂ ਨੂੰ, ਕਿਉਂਕਿ ਕੁਝ ਤਾਂ ਉਹ ਬਹੁਤ ਵੱਡਾ ਹਸਤਾਖਰ ਇੱਕ ਗਾਣੇ ਦੇ ਵਿੱਚ ਕਰਕੇ ਗਏ ਹੈ, ਪੰਜ ਸੱਤ ਕਿੱਲਿਆਂ 'ਚ ਟੈਂਟ ਲੱਗੂਗਾ, ਉੱਤੋਂ ਲਾਭ ਹੀਰੇ ਦਾ ਅਖਾੜਾ ਲੱਗਣਾ, ਤੇ ਉਹ ਮਾਲਕ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਆਪਣੇ ਚਰਨਾਂ 'ਚ ਨਿਵਾਸ ਨਿਵਾਸ ਦੇਈ ਰੱਖੇ। ਬਾਕੀ ਸਿੱਧੂ ਹੋਰ ਆ ਗਿਆ, ਛੋਟੇ ਭਰਾ ਦਾ ਜਨਮ ਹੋਇਆ ਉਸ ਘਰ 'ਚ, ਉਸ ਮਾਂ-ਬਾਪ ਨੂੰ ਦੁਬਾਰਾ ਫਿਰ ਮੈਂ ਮੁਬਾਰਕ ਦਿੰਦੇ ਵੀ ਅੱਛੇ ਜਿਹੇ ਨਹੀਂ ਲੱਗਦੇ, ਪਰ ਮੁਬਾਰਕਾਂ ਨੇ, ਸਿੱਧੂ ਦੁਬਾਰਾ ਆ ਗਿਆ।
ਜਿਵੇਂ ਕਿ ਦੇਖਿਆ ਗਿਆ ਕਿ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਵੀ ਲਾਭ ਹੀਰਾ ਲਾਭ ਹੀਰਾ ਹੁੰਦੀ ਸੀ, ਅੱਜ ਦੇ ਯੂਥ ਦੇ ਵਿੱਚ ਵੀ ਤੁਹਾਨੂੰ ਅੱਜ ਦਾ ਯੂਥ ਸ਼ਾਇਦ ਇਸ ਤੋਂ ਵੀ ਜ਼ਿਆਦਾ ਪਿਆਰ ਕਰਦਾ ਹੈ। ਇਹਦੇ ਪਿੱਛੇ ਕੀ ਹੈ ਕਿ ਤੁਸੀਂ ਹਾਲੇ ਤੀਕਰ ਵੀ ਦਿਲ ਇਹ ਨੌਜਵਾਨਾਂ ਦੇ ਦਿਲਾਂ ਤੇ ਰਾਜ ਕਰਦੇ ਹੋ?
ਮੈਂ ਮੈਂ ਬਹੁਤ ਧੰਨਵਾਦੀ ਹਾਂ ਮੇਰੇ ਸਰੋਤਿਆਂ ਦਾ, ਪੁਰਾਣਿਆਂ ਦਾ ਵੀ, ਨਵਿਆਂ ਦਾ ਵੀ। ਜਿੰਨਾ ਚਿਰ ਅਕਾਲ ਪੁਰਖ ਦੀ ਨਜ਼ਰ ਸਵੱਲੀ ਹੈ ਨਾ, ਉਹਦੀ ਸਵੱਲੀ ਨਜ਼ਰ ਤੋਂ ਬਿਨਾਂ ਕੁਝ ਵੀ ਨਹੀਂ ਹੈ। ਉਹ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਸਦਾ ਮੇਰੇ ਸਰੋਤਿਆਂ ਤੇ ਵੀ ਬਣੀ ਰਹੇ। ਇਹ ਮੈਨੂੰ ਪਿਆਰ ਦਿੰਦੇ ਆ, ਮੈਂ ਇਹਨਾਂ ਦੇ ਚਰਨਾਂ ਦਾ ਸੇਵਕ ਹਾਂ।
ਤੁਸੀਂ ਸਦਾ ਹੀ ਦੇਖਿਆ ਜਾਂਦਾ ਕਿ ਤੁਸੀਂ ਮੀਡੀਆ ਤੋਂ ਦੂਰੀ ਬਣਾ ਕੇ ਰੱਖਦੇ ਹੋ, ਅੱਜ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੀਡੀਆ ਤੋਂ ਦੂਰੀ ਨਹੀਂ ਬਣਾ ਕੇ ਰੱਖਦਾ। ਜਦੋਂ ਅੱਛੇ ਅੱਛੇ ਸਵਾਲ ਕੋਈ ਪੁੱਛਣ ਵਾਲਾ ਤੁਹਾਡੇ ਵਰਗਾ ਵੀਰ ਮਿਲਦਾ, ਮੈਂ ਨੇੜਤਾ ਵੀ ਵਧਾਉਣਾ। ਤੁਸੀਂ ਆਏ ਹੋ, ਮੈਂ ਸਿਰ ਮੱਥੇ ਤੁਹਾਡਾ ਸਵਾਗਤ ਕਰਦਾ। ਤੁਸੀਂ ਚਾਰ ਪੰਜ ਚਾਰ ਸਵਾਲ ਪੁੱਛੇ ਹੈ, ਮੈਂ ਉਹਨਾਂ ਦੇ ਜਵਾਬ ਬਾਖੂਬੀ ਦੇ ਰਿਹਾ ਜਿੰਨੇ ਕੁ ਮੈਨੂੰ ਆਉਂਦੇ ਆ।
Thank you sir.